ਨੌਜਵਾਨ ਬਾਹਰ ਵਿਦੇਸ਼ਾਂ 'ਚ ਜਾਂਦੇ ਨੇ ਰੋਜ਼ਗਾਰ ਦੀ ਖਾਤਰ, ਹਾਲਾਂਕਿ ਉੱਥੇ ਜਾ ਕੇ ਉਹਨਾਂ ਨੂੰ ਕਈ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕਈ ਵਾਰ ਤਾਂ ਉਹਨਾਂ ਨੂੰ ਆਪਣੀ ਜਾਨ ਤੋਂ ਵੀ ਹੱਥ ਧੋਣਾ ਪੈਂਦਾ ਹੈ। ਉਧਰ ਇੱਕ ਅੰਮ੍ਰਿਤਸਰ ਦੇ ਮਹਾਵਾ ਪਿੰਡ ਦਾ ਨੌਜਵਾਨ ਹਰਮਨਦੀਪ ਸਿੰਘ, ਜੋ ਕਿ ਪਿਛਲੇ ਬਹੱਤਰ ਦਿਨਾਂ ਤੋਂ ਇਟਲੀ 'ਚੋਂ ਲਾਪਤਾ ਹੈ, ਜਿੱਥੇ ਕਿ ਹੁਣ ਉਸ ਦੀ ਚਿੰਤਾ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਸਤਾ ਰਹੀ ਹੈ। ਇਸ ਦੌਰਾਨ ਪਰਿਵਾਰਕ ਮੈਂਬਰਾਂ ਨੇ ਭਾਰਤ ਸਰਕਾਰ ਤੇ ਇਟਲੀ ਸਥਿਤ ਭਾਰਤੀ ਦੂਤਾਵਾਸ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਬੇਟੇ ਦਾ ਤੁਰੰਤ ਪਤਾ ਲਗਾਇਆ ਜਾ ਸਕੇ ਕਿ ਆਖਿਰ ਉਹ ਹੈ ਕਿੱਥੇ। ਇਸ ਦੌਰਾਨ ਹਰਮਨਦੀਪ ਸਿੰਘ ਦੇ ਪਿਤਾ ਕਾਬਲ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਪੰਦਰਾਂ ਜਨਵਰੀ ਦੋ ਹਜ਼ਾਰ ਉੱਨੀ ਨੂੰ ਰੋਜ਼ਗਾਰ ਦੀ ਖਾਤਰ ਦੇ ਲਈ ਇਟਲੀ ਗਿਆ ਸੀ, ਜਿੱਥੇ ਕਿ ਉਹ ਰੋਮ ਦੇ ਲੈਟੀਨਾ ਵਿੱਚ ਰਹਿੰਦਾ ਸੀ ਤੇ ਇੱਕ ਡੇਅਰੀ ਫਾਰਮ ਤੇ ਕੰਮ ਕਰਦਾ ਸੀ। ਪਰਿਵਾਰ ਦੇ ਅਨੁਸਾਰ ਆਖਰੀ ਵਾਰ ਹਰਮਨ ਨਾਲ ਗੱਲ ਹੋਈ ਉਹਨਾਂ ਦੀ ਬਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ, ਜਿਸ ਤੋਂ ਬਾਅਦ ਕਿ ਉਸ ਦਾ ਕੁਝ ਪਤਾ ਨਹੀਂ ਲੱਗ ਸਕਿਆ। ਇਸ ਦੌਰਾਨ ਪਿਤਾ ਨੇ ਇਹ ਵੀ ਦੱਸਿਆ ਕਿ ਉਹਨਾਂ ਦੇ ਬੇਟੇ ਦੇ ਨਾਲ ਜਲੰਧਰ ਜ਼ਿਲ੍ਹੇ ਦਾ ਰਹਿਣ ਵਾਲਾ ਬਲਜਿੰਦਰ ਸਿੰਘ ਵੀ ਡੇਅਰੀ 'ਚ ਕੰਮ ਕਰਦਾ ਸੀ, ਜੋ ਕਿ ਉੱਥੋਂ ਦਾ ਸੁਪਰਵਾਈਜ਼ਰ ਸੀ। ਤੇ ਉਹਨਾਂ ਨੇ ਇਹ ਦਾਅਵਾ ਕੀਤਾ ਹੈ ਕਿ ਬਲਜਿੰਦਰ ਸਿੰਘ, ਜਿਨ੍ਹਾਂ ਨੇ ਕਿ ਦੋ ਹਜ਼ਾਰ ਇੱਕੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਹਰਮਨਦੀਪ ਦੇ ਨਾਲ ਕੁੱਟਮਾਰ ਕੀਤੀ ਸੀ। ਹਾਲਾਂਕਿ ਇਟਲੀ ਦੇ ਵਿੱਚ ਰਹਿਣ ਵਾਲੇ ਉਸਦੇ ਭਰਾ ਕੇਵਲ ਸਿੰਘ ਨੇ ਹਰ ਵਾਰ ਉਹਨਾਂ ਦੋਵਾਂ ਵਿਚਾਲੇ ਸਮਝੌਤਾ ਕਰਵਾ ਕੇ ਉਹਨਾਂ ਦੀ ਸੁਲ੍ਹਾ ਕਰਵਾ ਦਿੱਤੀ। ਪਰ ਹੁਣ ਪਰਿਵਾਰ ਨੇ ਦੱਸਿਆ ਕਿ ਹਰਮਨਦੀਪ ਨਾਲ ਜਦੋਂ ਆਖਰੀ ਵਾਰ ਬਾਈ ਜੁਲਾਈ ਨੂੰ ਗੱਲ ਹੋਈ ਤਾਂ ਬਲਜਿੰਦਰ ਸਿੰਘ ਤੇ ਡੇਅਰੀ ਫਾਰਮ ਦੇ ਮਾਲਕ ਦੇ ਨਾਲ ਉਸ ਨੂੰ ਦੇਖਿਆ ਗਿਆ ਸੀ। ਇਸ ਤੋਂ ਬਾਅਦ ਕੀ ਉਸ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਸੰਪਰਕ ਨਹੀਂ ਹੋਇਆ। ਇਸ ਤਰ੍ਹਾਂ ਨਾਲ ਉਹਨਾਂ ਨੇ ਗੰਭੀਰ ਆਰੋਪ ਲਗਾਇਆ ਹੈ, ਨਾ ਤਾਂ ਕੰਪਨੀ ਵੱਲੋਂ ਕੋਈ ਸਪਸ਼ਟ ਜਵਾਬ ਦਿੱਤਾ ਜਾ ਰਿਹਾ ਤੇ ਨਾ ਹੀ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਬੇਟਾ ਕਿੱਥੇ ਭੇਜਿਆ ਗਿਆ। ਜਿਸ ਤੋਂ ਬਾਅਦ ਕਿ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਹੁਣ ਯਕੀਨ ਹੈ ਕਿ ਕੋਈ ਨਾ ਕੋਈ ਇਸ ਪਿੱਛੇ ਗੜਬੜੀ ਹੋਈ ਹੈ। ਜਿਸ ਤੋਂ ਬਾਅਦ ਕਿ ਉਹਨਾਂ ਨੇ ਮੰਗ ਕੀਤੀ ਹੈ ਕਿ ਬਲਜਿੰਦਰ ਸਿੰਘ ਤੇ ਡੇਅਰੀ ਮਾਲਕ ਦੇ ਖਿਲਾਫ ਸਖਤ ਨਾਲ ਪੁੱਛਗਿੱਛ ਕੀਤੀ ਜਾਵੇ, ਉਹਨਾਂ ਕੋਲੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇ ਤਾਂ ਜੋ ਉਹਨਾਂ ਦੇ ਬੇਟੇ ਦਾ ਉਹਨਾਂ ਨੂੰ ਪਤਾ ਲੱਗ ਸਕੇ। ਇਸ ਦੌਰਾਨ ਪਰਿਵਾਰ ਕਾਫੀ ਜ਼ਿਆਦਾ ਡਰਿਆ ਵੀ ਹੋਇਆ ਹੈ ਤੇ ਉਹਨਾਂ ਨੂੰ ਕਾਫੀ ਜ਼ਿਆਦਾ ਚਿੰਤਾ ਵੀ ਸਤਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅਸੀਂ ਸਰਕਾਰ, ਮੀਡੀਆ ਤੇ ਸਮਾਜਿਕ ਸੰਗਠਨਾਂ ਨੂੰ ਵੀ ਗੁਹਾਰ ਲਗਾਉਂਦੇ ਹਾਂ ਕਿ ਉਹਨਾਂ ਦੀ ਆਵਾਜ਼ ਚੁੱਕੀ ਜਾਵੇ ਤੇ ਉਹਨਾਂ ਦੇ ਬੇਟੇ ਦੀ ਉਹਨਾਂ ਨੂੰ ਸਲਾਮਤੀ ਦੀ ਖਬਰ ਜ਼ਰੂਰ ਦੱਸੀ ਜਾਵੇ।
ਜੀ ਕੀ ਫਤਿਹ। ਮੈਂ ਜੀ ਕਾਬਲ ਸਿੰਘ ਮਹਾਵਾ, ਡਿਸਟ੍ਰਿਕਟ ਅੰਮ੍ਰਿਤਸਰ, ਨਜ਼ਦੀਕ ਅਟਾਰੀ ਵਾਹਗਾ ਬਾਰਡਰ, ਪੰਜਾਬ, ਇੰਡੀਆ ਤੋਂ। ਮੇਰਾ ਬੇਟਾ ਹਰਮਨਦੀਪ ਸਿੰਘ ਜੋ ਪਿਛਲੇ ਪੰਦਰਾਂ ਗਿਆਰਾਂ ਵੀਹ ਸੌ ਉੱਨੀ ਨੂੰ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਇਟਲੀ ਵਿੱਚ ਗਿਆ ਸੀ ਤੇ ਪਿਛਲੇ ਦੋ ਮਹੀਨੇ ਤੋਂ, ਯਾਨੀ ਕਿ ਬਾਈ ਜੁਲਾਈ ਤੋਂ ਇਟਲੀ ਦੇ ਰੋਮਾ ਸ਼ਹਿਰ, ਲਤੀਨਾ ਜ਼ਿਲ੍ਹਾ, ਪੁਨੀਤੀਆ ਬਾਰ ਅੱਠ ਸੌ ਨੱਬੇ ਨੰਬਰ ਕੈਂਪ ਤੋਂ ਆਪਣਾ ਰੋਜ਼ਾਨਾ ਕੰਮਕਾਜ ਕਰਕੇ ਤੇ ਜਦੋਂ ਰੈਸਟ ਕਰਦਾ ਵਾ, ਉੱਥੇ ਬਲਜਿੰਦਰ ਸਿੰਘ ਇੱਕ ਲੜਕਾ ਵਾ ਜੋ ਸੁਪਰਵਾਈਜ਼ਰ ਦਾ ਕੰਮ ਕਰਦਾ ਵਾ, ਉਹਦੇ ਨਾਲ ਮੇਰਾ ਬੇਟਾ ਕੰਮ ਕਰਦਾ ਸੀ ਇਟਲੀ ਦੇ ਵਿੱਚ। ਇਹ ਉਹ ਉਹਦੀ ਤਸਵੀਰ ਹੈ ਜੀ। ਸੁਪਰਵਾਈਜ਼ਰ ਬਲਜਿੰਦਰ ਸਿੰਘ ਪੁੱਤਰ ਫਕੀਰ ਸਿੰਘ, ਪਿੰਡ ਦੰਡੂਵਾਲ, ਪੁਲਿਸ ਸਟੇਸ਼ਨ ਨੂਰਮਹਿਲ, ਜਲੰਧਰ ਦਿਹਾਤੀ, ਉਹਦੇ ਨਾਲ ਇਹ ਕੰਮ ਕਰਦਾ ਸੀ। ਤੇ ਉਹਨੇ ਪਿਛਲੇ ਇੱਕੀ ਸਾਲ ਵਿੱਚ ਵੀ ਕੁੱਟਮਾਰ ਕੀਤੀ, ਤੇਈ ਸਾਲ ਵਿੱਚ ਵੀ ਉਹਦੇ ਨਾਲ ਕੁੱਟਮਾਰ ਕੀਤੀ ਤੇ ਮੇਰਾ ਭਰਾ ਕੇਵਲ ਸਿੰਘ ਫਿਰ ਇਹਨਾਂ ਨੂੰ ਸਮਝਾ ਕੇ ਤੇ ਇਕੱਠਿਆਂ ਕੰਮ ਕਰਨ ਲਾ ਦਿੰਦਾ ਸੀ ਤੇ ਬਾਈ ਜੁਲਾਈ ਤੋਂ ਇਹ ਲਾਪਤਾ ਹੋ ਗਿਆ ਵਾ। ਇਹ ਬਲਜਿੰਦਰ ਸਿੰਘ ਹੀ ਔਰ ਇਹਦਾ ਮਾਲਕ ਹੀ ਇਹਦੇ ਜ਼ਿੰਮੇਵਾਰ ਨੇ। ਉਹਨਾਂ ਹੀ ਪਤਾ ਨਹੀਂ ਇਹਨੂੰ ਕਿੱਧਰ ਭੇਜ ਦਿੱਤਾ ਵਾ ਇਟਲੀ ਦੇ ਵਿੱਚੋਂ, ਹਾਲੇ ਤੱਕ ਮਿਲ ਨਹੀਂ ਰਿਹਾ। ਮੈਂ ਆਪ ਜੀ ਚੈਨਲ ਦੇ ਮਾਧਿਅਮ ਰਾਹੀਂ ਭਾਰਤੀ ਐਮਬੈਸੀ ਜੋ ਇਟਲੀ ਵਿੱਚ ਸਥਿਤ ਆ, ਉਹਨੂੰ ਬੇਨਤੀ ਕਰਦਾ ਵਾਂ, ਇਟਲੀ ਦੀ ਸਰਕਾਰ ਨੂੰ ਉਹ ਜ਼ੋਰ ਪਾ ਕੇ ਕਹੇ ਵੀ ਅੱਜ ਬਹੱਤਰ ਦਿਨ ਦੇ ਕਰੀਬ ਹੋ ਗਿਆ ਵਾ ਹਰਮਨਦੀਪ ਲਾਪਤਾ ਹੋਏ ਨੂੰ ਤੇ ਹਾਲੇ ਤੱਕ ਉਹ ਮਿਲ ਨਹੀਂ ਰਿਹਾ। ਤੇ ਮੈਂ ਆਪਣੇ ਪਰਿਵਾਰ ਵੱਲੋਂ ਔਰ ਮੇਰੇ ਯਾਰਾਂ ਦੋਸਤਾਂ ਵੱਲੋਂ ਔਰ ਸਾਰਿਆਂ ਵੱਲੋਂ ਇਟਲੀ ਐਮਬੈਸੀ ਨੂੰ ਔਰ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਵਾਂ ਕਿ ਮੇਰਾ ਬੇਟਾ ਹਰਮਨਦੀਪ ਸਿੰਘ ਜਿੱਥੇ ਵੀ ਹੈਗਾ, ਭਾਰਤੀ ਐਮਬੈਸੀ ਜਿਹੜੀ ਆ ਇਟਲੀ ਦੀ ਪੁਲਿਸ ਨੂੰ ਦਬਾਅ ਪਾ ਕੇ ਬੇਟੇ ਨੂੰ ਲੱਭਣ ਦੇ ਵਿੱਚ ਕੋਸ਼ਿਸ਼ ਕਰੇ। ਮੈਂ ਧੰਨਵਾਦ ਕਰੂੰ ਉਹਨਾਂ ਸੱਜਣ ਵੀਰਾਂ ਦਾ ਜਿਹੜੇ ਸਰਦਾਰ ਗੁਰਮੁਖ ਸਿੰਘ ਜੀ ਹਜ਼ਾਰਾ ਉੱਧਰ ਇੰਡੀਅਨ ਕਮਿਊਨਿਟੀ ਦੇ ਪ੍ਰਧਾਨ ਨੇ, ਉਹ ਵੀ ਇਸ ਕੰਮ ਤੋਂ ਪਹਿਲ ਦੇ ਰਹੇ ਨੇ, ਮੇਰੀ ਮਦਦ ਕਰ ਰਹੇ ਨੇ। ਉਹ ਕੇਵਲ ਸਿੰਘ ਮੇਰਾ ਭਰਾ ਜਿਹੜਾ ਉੱਧਰ ਇਟਲੀ ਵਿੱਚ ਰਹਿ ਰਿਹਾ, ਉਹ ਵੀ ਮਦਦ ਕਰ ਰਿਹਾ ਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਮੇਰੇ ਬੇਟੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ। ਜੋ ਮੇਰਾ ਬੇਟਾ ਜਿਹੜਾ ਇਹ ਲਾਪਤਾ ਕੀਤਾ, ਬਲਜਿੰਦਰ ਸਿੰਘ ਨੇ ਹੀ ਲਾਪਤਾ ਕੀਤਾ ਵਾ ਤੇ ਇਹਨੂੰ ਹੀ ਪੁੱਛਗਿੱਛ ਕੀਤੀ ਜਾਵੇ ਔਰ ਇਹਦੇ ਮਾਲਕ ਗੋਰਾ ਜਿਹੜਾ ਡੇਅਰੀ ਦਾ ਵਾ, ਡੇਅਰੀ ਫਾਰਮ ਦਾ ਮਾਲਕ ਆ, ਇਹਨਾਂ ਦੋਵਾਂ ਨੂੰ ਹੀ ਪੁੱਛਗਿੱਛ ਕੀਤੀ ਜਾਵੇ। ਇਹਨਾਂ ਤੋਂ ਇਲਾਵਾ ਮੇਰਾ ਬੇਟਾ ਹੋਰ ਕਿਸੇ ਪਾਸੇ ਨਹੀਂ ਗਿਆ। ਕੋਈ ਇਹ ਨਾ ਸੋਚੇ ਵੀ ਹੋਰ ਕਿਸੇ ਬੰਨੇ ਦੇਸ਼, ਕਿਸੇ ਹੋਰ ਦੇਸ਼ ਵਿੱਚ ਚਲ ਜੂਗਾ, ਕੋਈ ਇਹੋ ਜਿਹਾ ਨਹੀਂ ਸੀਗੀ। ਇੱਕ ਗੁਰਸਿੱਖ ਲੜਕਾ ਸੀ। ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਇਟਲੀ ਦੇ ਵਿੱਚ, ਯੂਰਪ ਦੇਸ਼ਾਂ ਵਿੱਚ, ਇੰਡੀਆ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਬਹੱਤਰ ਦਿਨ ਦੇ ਕਰੀਬ ਹੋ ਗਏ ਆ, ਹਾਲੇ ਤੱਕ ਬੇਟੇ ਦਾ ਕੋਈ ਪਤਾ ਨਹੀਂ ਲੱਗਾ। ਧੰਨਵਾਦ ਹੋਊਗਾ ਤੁਹਾਡਾ ਸਾਰੇ ਵੀਡੀਓ ਸ਼ੇਅਰ ਕਰਨ ਵਾਲਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।